ਉਹਨੇ ਤਾਂ ਵਾਚ ਟਾਈਮ ਵੀ ਵਧੂਗਾ। ਆਹ ਪਤਾ ਨੀ ਕਾਹਦਾ ਨਿਸ਼ਾਨ ਆ।
ਤੇਰੀ ਘਰ ਅੱਜ ਤੇ ਲੱਗਣੀ ਸੀ।
ਵਿੱਚ ਬੰਦ ਆ ਕਿ ਚੱਲ?
ਕੋਈ ਨੀ, ਕੋਈ ਨੀ, ਕੋਈ ਨੀ।
ਆਪਣਾ ਪਾਸ ਪਤਾ ਕਿੰਨੇ ਨੰਬਰ ਤੇ ਬੰਦੇ ਆ?
ਪਾਸ ਤਾਂ
ਪਾਸ ਕਿੰਨੇ ਨੰਬਰ ਤੇ ਬੰਦੇ ਆ?
ਹੁਣ ਤਾਂ ਖੁੱਲ੍ਹਾ ਹੀ ਆ, ਹੁਣ ਪਾਸਾਂ ਦੀ ਲੋੜ ਨਹੀਂ।
ਲੈ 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 ਲੈ, ਹੋਰ ਲੈ ਲੈ ਮਾਤਾ ਜੀ। ਮਾਤਾ, ਲਿਫਾਫਾ ਹੈ ਨਹੀਂ ਕੋਈ। ਨਹੀਂ ਨਹੀਂ, ਲਿਫਾਫਾ ਹੈ ਨਹੀਂ ਨਾ ਮਾਤਾ।
ਇੰਟਰਨੈਸ਼ਨਲ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਜਿਹੜੇ ਇੱਥੇ ਬਠਿੰਡਾ ਵਿੱਚ ਪਹੁੰਚੇ ਆ, ਪੰਜਾਬ 'ਚ ਵੀ ਪਹਿਲੀ ਵਾਰੀ ਪਹੁੰਚੇ ਆ ਤੇ ਅੱਜ ਪੱਤਰਕਾਰ ਭਾਈਚਾਰਾ, ਪੰਜਾਬ ਪੁਲਿਸ ਦੇ ਮੁਲਾਜ਼ਮ ਤੇ ਹੋਰ ਸਹਿਯੋਗੀ ਵੀਰਾਂ ਵੱਲੋਂ ਲੰਗਰ ਲਗਾਇਆ ਗਿਆ। ਕਿਉਂਕਿ ਮੰਨਿਆ ਜਾਂਦਾ ਜਿੱਥੇ ਵੱਖ-ਵੱਖ ਸੂਬਿਆਂ ਵਿੱਚੋਂ ਸੰਗਤਾਂ ਪਹੁੰਚੀਆਂ, ਉਹ ਪਵਿੱਤਰ ਧਰਤੀ ਮੰਨੀ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਸੂਬਿਆਂ ਵਿੱਚੋਂ ਗੱਲਬਾਤ ਵੀ ਕੀਤੀ ਸੀ ਅਸੀਂ, ਖਬਰਾਂ ਵੀ ਬਹੁਤ ਸਾਰੀਆਂ ਕੀਤੀਆਂ ਤੇ ਵੱਖ-ਵੱਖ ਸੂਬਿਆਂ ਚੋਂ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ। ਤੇ
ਕੋਈ ਨਾ, ਕਹਿ ਦੇ, ਮੈਂ ਨਾ ਥੋੜਾ ਜਿਹਾ ਕਹਿ ਦੇ।
ਇਹ ਜਿਹੜਾ ਚਾਹ ਦਾ ਲੰਗਰ ਲਗਾਇਆ, ਤੁਹਾਡੀ ਕਿਹੜੀ ਸੰਸਥਾ ਹੈਗੀ ਹੈ?
ਚਾਹ ਦਾ ਲੰਗਰ ਜੀ ਸਾਡੀ BCG volunteer ਸੇਵਾ ਵੱਲੋਂ ਆ।
ਜੀ।
ਅਸੀਂ ਸਵੇਰੇ 5 ਵਜੇ ਤੋਂ ਲੈ ਕੇ 11 ਕੁ ਵਜੇ ਤੱਕ ਏਸੀ ਲਾਉਂਦੇ ਆ। ਉਸ ਤੋਂ ਬਾਅਦ ਹਨੂਮਾਨ ਸੁਸਾਇਟੀ ਹੈਗੀ ਆ ਸੋਨ ਮਹੇਸ਼ਵਰੀ ਜੀ।
ਜੀ।
10-11 ਵਜੇ ਤੋਂ ਬਾਅਦ ਉਹ ਸ਼ੁਰੂ ਕਰਦੇ ਆ, ਉਹ ਸ਼ਾਮ ਤੱਕ ਉਹ ਲਾਉਂਦੇ।
ਮਤਲਬ ਜਿੱਦਣ ਦੇ ਆਏ ਆ ਉਦੋਂ ਦੀ ਲਾ ਰਹੇ ਹੋ?
ਅਸੀਂ ਇੱਕ ਦਿਨ ਬਾਅਦ ਚ ਲਾਇਆ ਜੀ, ਅਗਲੇ ਦਿਨ ਲਾਇਆ। ਪ੍ਰੋਗਰਾਮ 4 ਤੋਂ ਸੀ, ਅਸੀਂ 5 ਤੋਂ ਸ਼ੁਰੂ ਕੀਤਾ। ਮਹੇਸ਼ਵਰੀ ਜੀ ਨੇ 4 ਤੋਂ ਸ਼ੁਰੂ ਕੀਤਾ।
ਜਿੱਥੇ ਪ੍ਰਦੀਪ ਮਿਸ਼ਰਾ ਜੀ ਪੰਜਾਬ 'ਚ ਹੀ ਪਹਿਲੀ ਵਾਰੀ ਆਏ ਆ, ਕੀ ਕਹਿਣਾ ਚਾਹੁੰਦੇ ਆ ਪਵਿੱਤਰ ਧਰਤੀ ਜਿੱਥੇ ਵੱਖ-ਵੱਖ ਸੂਬਿਆਂ 'ਚੋਂ ਲੋਕ ਪਹੁੰਚੇ ਆ?
ਬਠਿੰਡੇ ਦੀ ਪਾਵਨ ਧਰਤੀ ਹੋ ਗਈ, ਨਵੇਂ ਸਾਲ ਤੇ ਮਿਸ਼ਰਾ ਜੀ ਆਏ ਆ। ਇਸ ਕਰਕੇ ਬਠਿੰਡੇ ਦੇ ਵਾਸੀਆਂ 'ਚ ਬਹੁਤ ਭਰਪੂਰ ਉਤਸ਼ਾਹ ਹੈ ਤੇ ਆਮ ਲੋਕਾਂ ਨੂੰ ਵੀ ਬਹੁਤ ਉਤਸ਼ਾਹ ਹੈ ਜੀ। ਲੰਗਰ ਬਹੁਤ ਲੱਗੇ ਹੋਏ ਆ, ਲੋਕ ਸੇਵਾ 'ਚ ਬਹੁਤ ਲੱਗੇ ਹੋਏ ਆ ਤੇ
ਲੱਗਦਾ ਵੀ ਪੰਜਾਬ ਲੰਗਰਾਂ ਦੇ ਨਾਮ ਨਾਲ ਜਾਣਿਆ ਜਾਂਦਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਤੇ ਅੱਜ ਵੀ ਉਸ ਜਿਹੜੀ ਮਿਸਾਲ ਉਹ ਕਾਇਮ ਰੱਖੀ ਗਈ ਹੈ।
ਹਾਂਜੀ ਹਾਂਜੀ, ਆਹ ਤਾਂ ਪੰਜਾਬ ਤਾਂ ਹੈ ਹੀ, ਮਤਲਬ ਸੂਰਮਿਆਂ ਦੀ ਧਰਤੀ ਹੈ ਜੀ, ਮਹਾਂਪੁਰਸ਼ਾਂ ਦੀ ਧਰਤੀ ਹੈ ਪੰਜਾਬ ਤਾਂ। ਲੰਗਰਾਂ 'ਚ ਤਾਂ ਜਾਣਿਆ ਹੀ ਜਾਂਦਾ, ਹੋਰ ਵੀ ਬਹੁਤ ਵੱਡੇ ਕੰਮਾਂ 'ਚ ਜਾਣਿਆ ਜਾਂਦਾ ਪੰਜਾਬ।
ਕਿੰਨੀਆਂ ਕੁ ਸਟੇਟਾਂ ਤੋਂ ਜਿਹੜੇ ਇੱਥੇ ਪਬਲਿਕ ਆਈ ਹੋਈ ਹੈ?
ਸਾਰੇ ਸਟੇਟਾਂ ਤੋਂ ਜੀ, ਬਹੁਤ ਦੂਰ ਦੂਰ ਦੂਰੋਂ ਸਟੇਟਾਂ ਤੋਂ ਆਈ ਹੋਈ ਆ ਪਬਲਿਕ।
ਜਿਹੜਾ ਹੁਣ ਪ੍ਰਸ਼ਾਦ ਦਾ ਲੰਗਰ ਲਗਾਇਆ, ਇਹ 'ਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਵੀ ਸਹਿਯੋਗ ਦਿੱਤਾ ਔਰ ਆਪ ਕਹਿ ਕੇ ਦਿੱਤਾ, ਇਹਨੂੰ ਕਿਵੇਂ ਦੇਖਦੇ ਹੋ? ਅਕਸਰ ਮਾੜਾ ਗਿਣਿਆ ਜਾਂਦਾ।
ਪੰਜਾਬ ਪੁਲਿਸ ਵਾਲੇ ਦਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਸੇਵਾ ਕਰਦੇ ਹੈ ਜੀ ਇੱਥੇ ਸਾਰਾ ਦਿਨ, ਤੇ ਇਹਨਾਂ ਦੀ ਤਾਂ ਸਭ ਤੋਂ ਵੱਧ ਡਿਊਟੀ ਸਖਤ ਹੈ ਜੀ। ਆ ਰਾਤ ਨੂੰ ਵੀ ਇੱਥੇ ਹੀ ਹੁੰਦੇ ਆ। ਆਮ ਪਬਲਿਕ ਤਾਂ ਰਾਤ ਨੂੰ ਚਲੀ ਜਾਂਦੀ ਆ, ਆਹ ਤਾਂ ਸਾਰੀ ਰਾਤ ਵੀ ਇੱਥੇ ਹੁੰਦੇ ਆ, ਠੰਡ 'ਚ ਵੀ ਇੱਥੇ ਹੁੰਦੇ ਆ।
ਦੇਖੋ, ਇੰਨੀ ਕੜਾਕੇ ਦੀ ਠੰਡ ਪੈ ਰਹੀ ਹੈ, ਜਿਹੜੇ ਪਬਲਿਕ ਆਈ ਹੋਈ ਆ ਉਹ ਬੜੀ ਬਾਹਰ ਵੀ ਪਈ ਆ ਉਹਨਾਂ ਨੂੰ ਨਾ।
ਪਰ ਕਹਿੰਦੇ ਠੰਡ ਵੀ ਨਹੀਂ ਲੱਗਦੀ ਹਰ ਇੰਨੀ ਗੱਲਾਂ।
ਜੀ ਪਰਮਾਤਮਾ ਦਾ, ਭੋਲੇਨਾਥ ਦੀ ਕਿਰਪਾ ਜੀ ਸਭ ਤੇ।
ਸੋ ਜਿਹੜੇ ਇਹ ਭਾਈ ਸਾਹਿਬ ਆ ਇੱਥੇ ਲੰਗਰ ਲਗਾਇਆ, ਬਾਕੀ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਲੰਗਰ ਲਾਏ ਹੋਏ ਆ ਤੇ ਤੁਹਾਨੂੰ ਦਿਖਾ ਸਕਦੇ ਆ। ਨਾਇਬ ਸਿੰਘ ਜੀ ਸਿੱਧੂ, ਜਸਕਰਨ ਸਿੰਘ ਮੀਤ ਤੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਤੇ ਹੋਰ ਵੀ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਤੇ ਹੋਰ ਵੀ ਜਿਹੜੇ ਭਾਈ ਸਾਹਿਬ ਆ ਜਿਹੜੇ ਰਾਜਪੁਰੇ ਤੋਂ ਆ, ਉਹ ਵੀ ਖੜੇ ਆ ਤੇ ਉਹਨਾਂ ਨੇ ਮਤਲਬ ਸਾਰਿਆਂ ਨੇ ਜਿਹੜਾ ਰਲ ਮਿਲ ਕੇ ਜਿਹੜੀ ਸਹਿਯੋਗ ਪਾ ਰਹੇ ਆ। ਤੇ ਨਾਲ ਜਿਹੜਾ ਤੁਹਾਨੂੰ ਦਿਖਾਉਂਦੇ ਚਾਹ ਦਾ ਵੀ ਜਿਹੜਾ ਲੰਗਰ ਲੱਗਿਆ ਹੋਇਆ ਵਾ, ਜਿਹੜਾ ਉਹ ਕਹਿੰਦੇ ਵੀ ਉਦੋਂ ਬਾਅਦ ਹੋਰ ਕਈ ਸੰਸਥਾਵਾਂ ਲਾਉਂਦੀਆਂ, ਪਰ ਸਵੇਰ ਤੋਂ ਲਾ ਕੇ ਕੁਝ ਸਮਾਂ ਇਹ ਜਿਹੜੇ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਸੀ ਉਹਨਾਂ ਵੱਲੋਂ ਵੀ ਲਾਇਆ ਜਾਂਦਾ। ਔਰ ਉਹ ਜਿਹੜੀ ਪੰਜਾਬ ਦੀ ਧਰਤੀ ਆ ਇਸ ਗੱਲ ਨੂੰ ਲੈ ਕੇ ਮੰਨੀ ਜਾਂਦੀ ਆ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਆ, ਤੇ ਇੱਥੇ ਜਿਹੜਾ ਲੰਗਰ ਖਾਸ ਕਰ ਲੰਗਰ ਦੇ ਨਾਮ ਤੇ ਜਿਹੜੀ ਜਾਣੀ ਜਾਂਦੀ, ਕਿਉਂਕਿ ਕਿਸੇ ਵੀ ਧਰਮ ਜਾਂ ਮਜ਼ਹਬ ਦਾ ਹੋਵੇ ਲੰਗਰ ਉੱਥੇ ਜਿਹੜਾ ਇਹ ਲਾਇਆ ਜਾਂਦਾ ਜਾਏ ਤਾਂ ਸਾਰੇ ਰਲ ਮਿਲ ਕੇ, ਸਾਰੇ ਭਾਈਚਾਰੇ ਰਲ ਮਿਲ ਕੇ ਲਾਉਂਦੇ ਆ। ਇਹਦੀ ਇੱਕ ਇਹ ਵੱਖਰੀ ਮਿਸਾਲ ਆ ਵੀ ਚਾਹੇ ਉਹ ਕਿਸੇ ਧਰਮ ਦਾ ਜਾਂ ਮਜ਼ਹਬ ਦਾ ਹੋਵੇ, ਪਰ ਸਾਰੇ ਲੋਕ ਜਿਹੜੇ ਰਲ ਮਿਲ ਕੇ ਲੰਗਰ ਲਾਉਂਦੇ ਆ ਤੇ ਕਿਸੇ ਧਰਮ ਨੂੰ ਜਾਂ ਵੱਖਰਾ ਨਹੀਂ ਮੰਨਦੇ ਇਸ ਮਾਮਲੇ 'ਚ ਖਾਸ ਕਰ। ਸੋ ਅੱਜ ਵੀ ਜਿਹੜੇ ਟ੍ਰੈਫਿਕ ਪੁਲਿਸ ਦੇ ਅਤੇ ਪੱਤਰਕਾਰ ਭਾਈਚਾਰੇ ਵੱਲੋਂ ਵੀ ਸਾਂਝਾ ਲੰਗਰ ਲਾਇਆ ਗਿਆ ਤੇ ਆ ਨਾਲ ਤੁਹਾਨੂੰ
जो रोज आते हैं संभाल के रखो,
ਇੱਧਰ ਆ ਜਾਓ, ਇੱਧਰ ਆ ਜਾਓ।
ਹਾਂਜੀ, ਕੀ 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 ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੂਸ਼ਣ ਕੁਮਾਰ ਹੈ ਜੀ, ਮੈਂ ਰਾਜਪੁਰਾ ਪੰਜਾਬ ਤੋਂ ਆਇਆ ਜੀ। ਜਲ ਸੇਵਾ ਰਾਜਪੁਰਾ ਸੇਵਾ ਭਾਰਤੀ ਤਰਫ ਤੋਂ ਲੰਗਰ ਲਾਇਆ ਹੋਇਆ ਤੇ ਬਾਬਾ ਜੀ ਦੀ ਸੇਵਾ ਤੇ ਚਾਹ ਦਾ ਵੀ, ਬ੍ਰੈਡ ਪਕੌੜੇ ਦਾ ਵੀ, ਸਭ ਚੀਜ਼ ਦੀ ਲੰਗਰ ਲਾਇਆ ਹੋਇਆ। ਜਲ ਸੇਵਾ ਲੱਗਦੀ ਰਹਿੰਦੀ ਆਪਣੀ ਤੇ।
ਕੀ ਕਹਿਣਾ ਚਾਹੁੰਦੇ ਆ ਪ੍ਰਦੀਪ ਮਿਸ਼ਰਾ ਜੀ ਪੰਜਾਬ 'ਚ ਪਹਿਲੀ
ਪ੍ਰਦੀਪ ਮਿਸ਼ਰਾ ਜੀ ਦੇ ਵਰਗੇ ਜੀ ਮਹਾਤਮਾ ਜੀ ਕੋਈ ਨਹੀਂ ਹੈ ਜੀ। ਇਹਨਾਂ ਵਰਗੇ ਸਰੂਪ ਨੂੰ ਦੇਖ ਕੇ, ਦਰਸ਼ਨ ਕਰਕੇ ਸਾਰੇ ਪਾਪ ਧੁਲ ਜਾਂਦੇ ਆ ਸਾਡੇ।
ਪੰਜਾਬ 'ਚ ਇਕੱਲੇ ਬਠਿੰਡੇ 'ਚ ਹੀ ਹਜੇ ਪਹਿਲੀ ਵਾਰੀ ਆਏ, ਕਿਵੇਂ ਦੇਖ?
ਬਠਿੰਡੇ ਦੇ ਬਾਗ ਜਾ ਕੇ ਨਵੇਂ ਸਾਲ ਨੂੰ ਬਾਬਾ ਜੀ ਨੇ ਚਰਨ ਪਾਤੇ ਨੇ, ਸਭ ਦੇ ਵਾਰੇ ਨਿਆਰੇ ਹੋ ਜਾਣਗੇ, ਸਾਰੇ ਦੁੱਖ ਕੱਟੇ ਜਾਣਗੇ।
ਕਿੰਨੀ ਕਿੰਨੀ ਦੇਰ ਤੋਂ ਸੁਣ ਰਹੇ ਆ ਪ੍ਰਦੀਪ ਮਿਸ਼ਰਾ ਜੀ ਨੂੰ?
ਮੈਂ 4 ਸਾਲ ਹੋ ਗਏ ਜੀ ਅਸੀਂ ਔਰ ਤੇ ਉਹਨਾਂ ਦੀ ਕਥਾ ਸੁਣਨਾ।
ਤੁਹਾਡੀ ਕਿਹੜੀ ਸੰਸਥਾ ਹੈ, ਕਿੱਥੋਂ ਦੀ ਹੈ ਇਹ?
ਆਪਣੀ ਰਾਜਪੁਰਾ ਪੰਜਾਬ ਤੋਂ ਹੈ, ਜਲ ਸੇਵਾ ਸੇਵਾ ਭਾਰਤੀ।
ਕਿਸ ਚੀਜ਼ ਦੀ ਕਥਾ ਸੁਣਾਉਂਦੇ ਆ ਜੀ ਬਾਬਾ ਜੀ?
ਇਹ ਸ਼ਿਵ ਪੁਰਾਣ ਦੀ ਕਥਾ ਚਲਾਉਂਦੇ ਆ ਜੀ।
ਚਲੋ, ਸੋ ਇਹ ਭਾਈ ਸਾਹਿਬ ਸੀਗੇ, ਜਿਹੜੀ ਇਹਨਾਂ ਦੀ ਇਹ ਸੰਸਥਾ ਜਲ ਸੇਵਾ ਸੰਸਾਰ ਜਿਹੜੀ ਆ, ਸੇਵਾ ਸੰਸਕਾਰ ਸੰਸਕ੍ਰਿਤੀ ਸਮਰਾਲਾ ਹੈ ਸੰਸਥਾ। ਅੱਛਾ, ਜਲਦਾਨ ਮਹਾਦਾਨ। ਸੋ ਇਹ ਤੁਹਾਡੀ ਪ੍ਰਦੀਪ ਮਿਸ਼ਰਾ ਜੀ ਦੇ ਨਾਲ ਫੋਟੋ।
2 ਨੰਬਰ ਦਾ, 2-3 ਨੰਬਰ ਇਧਰ ਸਾਹਮਣੇ। ਹਾਂ, ਇਧਰੋਂ ਨਿਕਲੋ। ਕਿੰਨੇ ਬੰਦੇ ਆ ਜਾਣਗੇ?
ਚੱਲ ਕੋਈ ਨਹੀਂ, ਐਡੀਟਿੰਗ ਕਰ ਲਈ।
ਹਾਂਜੀ,
ਸੋ ਇਹ ਪਾਸ ਵੀ ਵੰਡੇ ਜਾ ਰਹੇ ਆ।
ਲੈ ਲੈ, ਪਾਸ ਲੈ ਲੈ। ਹਾਂ ਹੈ।
ਬੱਚੇ ਰੋਕ ਕੇ ਕਿੱਥੋਂ ਆਏ ਫਿਰ?
ਆਇਆ ਉੱਥੇ ਚੱਲਦੇ ਆ।
ਆਜੋ ਆਜੋ ਆਜੋ, ਉਧਰ ਪਾਏ ਵੇ, ਉਧਰ ਪਾਏ ਵੇ।
ਇੱਧਰ ਲਿਆਓ, ਇੱਧਰ ਆਓ, ਉੱਪਰ ਦੀ ਥਾਂ ਥਾਂ ਕੱਟ ਕਰ ਇੱਧਰ ਜਾਓ ਬੇਟਾ, ਇੱਧਰ ਅੱਗੇ ਅੱਗੇ ਅੱਗੇ।
ਹੇਮਾ।
ਇੱਕ ਪੀਪੇ ਦਾ।
ਭਾਈ ਸਾਹਿਬ, ਤੁਹਾਡਾ ਜਿਹੜਾ ਸਟਾਫ ਆ ਉਹਨੂੰ ਵੀ ਕਹਿ ਦਿਓ, ਲਿਖਾ ਲੈਣਾ ਹੈ ਤੁਹਾਡੀ, ਉਹਨੂੰ ਕਹਿ ਦਿਓ। ਇਹਨਾਂ ਦਾ ਜਿਹੜਾ ਹੈਗੇ ਨਾਲ ਦੇ ਬੰਦੇ ਇਹਨਾਂ ਦੇ।
ਹੈਗਾ ਹੈਗਾ।
ਆਇਓ।
ਸਾਰਿਆਂ ਦੇ ਦਿਓ। ਹੋਰ ਆਏ ਉਧਰ ਵੀ। ਨਾ ਬਸ ਖਾ ਲੈ।
ਵੰਡ ਗਏ ਨਾਲ ਹੀ ਆ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਇੱਥੇ ਬੰਦਾ ਹੀ ਉਹਦਾ।
ਹਾਂਜੀ।
ਉਹਦੇ ਕੋਲੇ ਮੋਬਾਈਲ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਲਾਗੋ ਪੈਦਲ ਹੀ ਆ।
बोल बम का नारा है,
बाबा एक सहारा है।
बोल बम का नारा है,
बाबा एक सहारा है।
बोल बम का नारा है,
बाबा एक सहारा है।
हर हर महादेव, हर हर महादेव, हर हर महादेव, हर हर महादेव, हर हर महादेव।
ਹਾਂਜੀ।
ਲਓ ਜੀ, ਲਓ ਚਾਹ ਚੱਕੋ ਜੀ।
ਠੀਕ ਹੈ ਜੀ।
ਲਓ ਜੀ, ਲਓ ਭਾਜੀ, ਲਓ ਜੀ, ਲਓ ਚਾਹ ਜੀ, ਚਾਹ।
ਆਦੀ ਮਹਿਤਾ ਜੀ ਦੀ ਬਾਈ ਨਹੀਂ ਕੀਤੀ, ਨਹੀਂ ਪੁਰਾਣੀ ਪਈ ਹੋਈ ਤਾਂ
ਸਾਹਮਣੇ ਪਿੱਛੇ ਚਲੇ ਜਾਓ ਜੀ।
ਉੱਥੇ ਲੰਗਰ ਲਾਇਆ ਅਸੀਂ ਰਲ ਕੇ, ਮੈਂ, ਸਿੱਧੂ, ਮੀਤ।
ਨਾਲ ਨਾਲ ਪਿੱਛੇ ਹੋ ਜਾਓ ਜੀ।
ਹਾਂ।
ਲਓ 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 ਲਓ।
ਅਸੀਂ ਸਾਰਿਆਂ ਨੇ ਰਲ ਕੇ ਲਾਇਆ, ਜ਼ਿੰਮੇਵਾਰੀ ਹੈ ਯਾਰ ਉੱਥੇ ਲੈ।
ਲਓ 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 ਲਓ।
ਹਾਂ, ਉਹ ਸੋਨੀ ਦੀ ਦੁਕਾਨ ਕੋਲੇ ਹੀ ਬਸ ਹੁਣ ਤਾਂ ਖਤਮ ਕਰਤਾ ਤੇ ਦੇ ਪ੍ਰਸ਼ਾਦ ਬਣਾਇਆ ਸੀ। ਹਾਂ। ਆ ਜਾ।
ਆਲਾ ਦੁੱਧ।
ਕੱਪਲ ਕਹਿੰਦਾ ਮੈਂ ਵੀ ਆਉਣਾ।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਫਾਜ਼ਿਲਕਾ ਤੋਂ ਹੈ ਜੀ।
ਕਿੰਨੀ ਦੇਰ ਤੋਂ ਸੁਣ ਰਹੇ ਬਾਬਾ ਜੀ?
ਅਸੀਂ ਪਹਿਲੇ ਦਿਨ ਤੋਂ ਹੀ ਆਏ ਹਾਂ ਜੀ।
ਨਹੀਂ, ਉਹ ਸੁਣ ਕੇ ਨੇ ਸੋਸ਼ਲ ਮੀਡੀਆ ਤੇ ਕਿੰਨੀ ਦੇਰ ਤੋਂ ਸੁਣ ਰਹੇ ਆ?
ਸਾਨੂੰ 2 ਸਾਲ ਹੋ ਗਏ ਸੁਣਦੇ ਨੂੰ।
2 ਸਾਲ।
ਸਾਡੀ ਇੱਛਾ ਸੀ ਜਾਣ ਦੀ, ਬਾਬਾ ਜੀ ਆਪੇ ਪੰਜਾਬ ਆ ਗਏ, ਬਹੁਤ ਵਧੀਆ ਹੋਇਆ।
ਪਹਿਲੀ ਵਾਰੀ ਇਹ ਪੰਜਾਬ ਦੇ ਵਿੱਚ, ਪਹਿਲਾਂ ਵੀ ਬਾਬੇ ਦੀ ਕਥਾ ਹੁੰਦੀ ਰਹਿੰਦੀ ਹੈ?
ਬਾਬਾ ਜੀ ਪਹਿਲੀ ਵਾਰੀ ਆਏ ਆ।
ਨਹੀਂ, ਬਾਬਾ ਜੀ ਇੱਕ ਵਾਰੀ ਪੰਜਾਬ 'ਚ ਪਹਿਲੇ ਆਏ, ਲੁਧਿਆਣੇ ਆਏ ਆ।
ਅੱਛਾ।
ਲੁਧਿਆਣੇ ਆਏ ਆ?
ਆਏ ਕਰੀ।
ਦੇਖੋ, ਇੰਨੀ ਕੜਾਕੇ ਦੀ ਠੰਡ ਪੈ ਰਹੀ ਹੈ, ਫਿਰ ਵੀ ਪਬਲਿਕ ਦੂਰੋਂ ਦੂਰੋਂ ਆ ਰਹੀ ਹੈ ਜੀ।
ਇਹ ਜੀ ਭੋਲੇ ਦੀ ਕਰਾਮਾਤ ਹੈ ਜੀ। ਬਾਬਾ ਭੋਲਾ ਬੁਲਾ ਰਿਹਾ ਹੈ। ਬਾਬਾ ਜੀ ਨੇ ਪ੍ਰੇਰਨਾ ਦਿੱਤੀ ਤੇ ਭੋਲੇ ਦੀ ਕਰਾਮਾਤ ਹੈ, ਠੰਡ ਨਹੀਂ ਲੱਗਦੀ।
ਪਹਿਲਾਂ ਵੀ ਲਾਈਵ ਦੇਖੀ ਹੈ ਕਦੇ ਇਸ ਤਰ੍ਹਾਂ ਲਾਈਵ ਜਿਵੇਂ ਅੱਜ ਦੇਖੋਗੇ, ਪਹਿਲਾਂ ਵੀ ਦੇਖੀ ਕਦੇ?
ਨਹੀਂ, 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 ਅਸੀਂ ਸਾਨੂੰ 4 ਦਿਨ 5 ਦਿਨ ਹੋ ਗਏ ਨੇ।
ਅਸੀਂ ਪੂਰੀ ਕਥਾ ਸੁਣਾਂਗੇ ਜੀ, ਪੂਰੇ ਦਿਨ ਸੁਣੀ ਜਾਵਾਂਗੇ।
ਉਦੋਂ ਤੇ ਅਸੀਂ ਲਾਈਵ ਦੇਖਦੇ ਹਾਂ, ਸੁਣਦੇ ਹਾਂ।
ਬਹੁਤ ਅੱਛਾ ਲੱਗਿਆ।
ਜਿਹੜੇ ਬਠਿੰਡੇ ਵਾਸੀਆਂ ਨੇ ਕਰਵਾਇਆ ਐਡਾ ਵੱਡਾ ਪ੍ਰੋਗਰਾਮ, ਕੀ ਕਹਿਣਾ ਚਾਹੋਗੇ ਜੀ ਫਿਰ ਉਹਨਾਂ ਨੂੰ?
ਮੈਂ ਕਹਿੰਦਾ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਧੰਨਵਾਦ ਬਹੁਤ, ਇੰਨਾ ਇੰਨਾ ਕੁਝ ਕੀਤਾ ਜੀ। ਬਾਕੀ ਜੋ ਇੱਥੇ ਪਬਲਿਕ ਦੇ ਵਿੱਚ ਭਗਤੀ ਭਾਵ ਹੈ ਦੇਖ ਰਹੇ ਆ, ਇੰਨਾ ਦਾਨ ਪੁੰਨ, ਮੈਂ ਕਹਿੰਦਾ ਕਿਸੇ ਭੰਡਾਰੇ ਤੇ ਛਾਈ ਹੁੰਦਾ ਹੋਵੇ। ਲੰਗਰ ਲੰਗਰ, ਚਾਹ ਪਾਣੀ, ਸੇਵਾ, ਲੰਗਰ, ਕਿਸੇ ਚੀਜ਼ ਦੀ ਕਮੀ ਕੋਈ ਨਹੀਂ ਇੱਥੇ ਜੀ।
ਸਾਡੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਖੁਸ਼ੀ ਹੈ ਜੀ, ਜਿੰਨੀ ਸੇਵਾ ਹੋਵੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਜੈ ਨਮਸਤੁਭਯੰ, ਸ਼੍ਰੀ ਸ਼ਿਵਾਇ ਨਮਸਤੁਭਯੰ, ਸ਼੍ਰੀ ਸ਼ਿਵਾਇ।
ਕੀ ਕਹਿਣਾ ਹੁੰਦਾ ਹੈਗਾ?
ਪੰਜਾਬ 'ਚ ਪਹਿਲੀ ਵਾਰ ਆ ਰਹੇ ਆ ਨਾ, ਪੰਜਾਬ 'ਚ ਪਹਿਲੀ ਵਾਰ ਆ ਰਹੇ ਆ।
ਕੀ ਨਾਮ ਹੈ ਜੀ ਤੁਹਾਡਾ?
ਜੀ ਬਹੁਤ ਖੁਸ਼ੀ ਹੈ।
ਕੀ ਨਾਮ ਹੈ ਤੁਹਾਡਾ?
ਕਿਰਨ ਮਹੇਸ਼ਵਰੀ ਆ, ਹੋਮਲੈਂਡ ਤੋਂ ਆ ਜੀ। ਸਾਨੂੰ ਬਹੁਤ ਖੁਸ਼ੀ ਹੈ ਬਠਿੰਡੇ ਵਿੱਚ ਆਏ ਆ। ਇਹੀ ਸੋਚਦੇ ਸੀ, ਪੰਜਾਬ ਦਾ ਨਾਮ ਨਹੀਂ ਕਦੇ ਲਿਆ ਸੀ ਕਦੇ। ਪ੍ਰਦੀਪ ਮਿਸ਼ਰਾ ਜੀ ਬਠਿੰਡੇ ਵਿੱਚ ਵੀ ਆਣਗੇ, ਕਥਾ ਕਰਨਗੇ। ਬਹੁਤ ਮਨ ਨੂੰ ਖੁਸ਼ੀ ਹੋਈ। ਨਾਲ ਦੀ ਨਾਲ ਸ਼ਿਵ ਸ਼ੰਕਰ ਭੋਲੇ ਨੇ ਸੇਵਾ ਦਾ ਮੌਕਾ ਵੀ ਦਿੱਤਾ। ਸ਼੍ਰੀ ਸ਼ਿਵਾਏ ਨਮਸਤੁਭਿਅਮ, ਸ਼੍ਰੀ ਸ਼ਿਵਾਏ ਨਮਸਤੁਭਿਅਮ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਹੈਂ?
ਸਾਡੇ ਦਰਸ਼ਕ ਜੁੜੇ ਹੋਏ ਆ। ਸਾਡੇ ਦਰਸ਼ਕ ਜੁੜੇ ਹੋਏ ਆ।
ਸਾਰੇ ਬੰਦ।